ਗਲਤ ਜਗ੍ਹਾ ਤੇ ਹੱਥ ਪਾ ਲਿਆ ਇਹਨਾਂ ਨੇ। ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਸਾਡੇ ਕੌਮੀ ਪ੍ਰਧਾਨ ਨੂੰ, ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇਹਨਾਂ ਨੇ ਕਰਿਆ। ਪਰ ਲੋਕਾਂ ਨੇ, ਭਾਰਤ ਦੇ ਲੋਕ ਬੜੇ ਸਿਆਣੇ ਨੇ, ਇਹਨਾਂ ਨੇ ਹੁਣ ਇਹਨੂੰ ਖੂੰਜੇ ਲਾ ਕੇ ਰੱਖ ਦੇਣਗੇ। ਭਾਜਪਾ ਨੂੰ ਪਤਾ ਲੱਗ ਜੂ ਵੀ ਅਸੀਂ ਕਿਵੇਂ ਹੱਥ ਪਾਇਆ ਇਹਨਾਂ ਨੂੰ।
ਆਮ ਲੋਕਾਂ 'ਚ ਇਹ ਵੀ ਗੱਲ ਚੱਲਦੀ ਪਈ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਪਤਾ ਸੀ ਕਿ ਮੈਂ ਗ੍ਰਿਫਤਾਰ ਹੋ ਸਕਦਾ, ਤਾਂ ਉਹਨਾਂ ਨੇ ਯਾਚਿਕਾ ਪਾਈ ਹੈ।
ਅਦਾਲਤ ਵਿੱਚ ਜਾਊਗਾ, ਅਦਾਲਤ ਤੇ ਸਾਨੂੰ ਵੀ ਪੂਰਾ ਭਰੋਸਾ, ਅਰਵਿੰਦ ਕੇਜਰੀਵਾਲ ਸਾਨੂੰ ਭਰੋਸਾ ਵੀ ਜੋ ਅਦਾਲਤ ਕਰੂਗੀ ਬਿਲਕੁਲ ਸਹੀ ਕਰੂਗੀ। ਵੀ ਉਹਨਾਂ ਨੂੰ ਫੜ ਫੜ ਕੇ ਅੰਦਰ ਚ ਠੋਕੀ ਜਾਂਦੇ ਨੇ। ਜਿਹੜੇ ਚੰਗੇ ਕੰਮ ਕਰਦੇ ਆ ਉਹਨਾਂ ਨੂੰ ਨਹੀਂ ਅੰਦਰ ਕਰਨਾ ਹੀ ਕਰਨਾ। ਪਰ ਲੋਕ ਬੜੇ ਸਿਆਣੇ ਨੇ, ਇਹਨਾਂ ਨੂੰ ਇਸ ਦੀਆਂ ਜਿਹੜੀ ਲੋਕ ਸਭਾ ਦੀਆਂ ਚੋਣਾਂ 'ਚ ਹੁਣ ਸਬਕ ਸਿਖਾ ਦੇਣਗੇ ਸਾਰੇ। ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਲੋਕਾਂ ਦੀਆਂ 13 ਦੀਆਂ 13 ਜਿਹੜੀਆਂ ਸੀਟਾਂ ਨੇ, 13-0 ਹੋਣਾ ਉਹਨਾਂ ਨੂੰ ਖੁਦ ਵੀ ਪਤਾ ਵਾ। ਜੋ ਮਰਜ਼ੀ ਉਹ ਜਿਹਨੂੰ ਮਰ ਕੇ ਅੰਦਰ ਕਰੀ ਜਾਣ। ਜਿਹੜੇ ਅਸੀਂ ਅਰਵਿੰਦ ਕੇਜਰੀਵਾਲ ਦੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਿਪਾਹੀ ਆ। ਅਰਵਿੰਦ ਕੇਜਰੀਵਾਲ ਲੋਕਾਂ ਜਿਹੜੇ ਦਿੱਲੀ ਦੇ ਲੋਕ ਨੇ ਉਹ ਸਾਰੇ ਅਰਵਿੰਦ ਕੇਜਰੀਵਾਲ ਸਾਹਿਬ ਨਾਲ। ਪੈਸੇ ਫੜੇ ਗਏ ਨੇ ਕਿਸੇ ਤੋਂ? 1 ਰੁਪਈਆ ਵੀ ਕਿਸੇ ਕੋਲ ਫੜ ਹੋਇਆ? ਜੇ ਬੰਦੇ ਨੇ ਕੋਈ ਘੁਟਾਲਾ ਕਰਿਆ, ਮੰਨ ਲਓ ਕੋਈ ਵੀ ਘੁਟਾਲਾ ਕਰਦਾ ਤਾਂ ਪੈਸੇ ਤਾਂ ਫੜੇ ਜਾਂਦੇ ਨੇ ਕਿ ਨਾ?
ਉਸੀ ਮਸਲੇ 'ਚ ਗੱਲਬਾਤ ਉਹ ਚੱਲਦੀ ਪਈ ਹੈ।
ਇਹ ਨਹੀਂ ਹੈਗਾ ਵੀ ਮਤਲਬ ਜਿਹੜੀ ਪਾਲਿਸੀ ਜਦੋਂ ਸਰਕਾਰ ਆਉਂਦੀ ਆ ਉਹ ਦੇਖਦੀ ਆ ਵੀ ਜਿਹੜਾ ਆਪਾਂ ਨੂੰ ਮਾਲੀਆ ਇਕੱਠਾ ਕਿਵੇਂ ਹੋਣਾ, ਸਾਰਾ ਕਿਵੇਂ ਸਰਕਾਰ ਕਿਵੇਂ ਚੱਲਣੀ ਆ। ਉਹਨਾਂ ਨੇ ਕੋਈ ਨਜਾਇਜ਼ ਥੋੜ੍ਹੀ ਕਰਿਆ। ਇਹਨਾਂ ਨੇ ਤਾਂ ਜਾਣੀ ਆਪਦਾ ਜੋ ਵੀ ਕਰਨਾ, 1 ਰੁਪਈਆ ਇਹਨਾਂ ਕੋਲ ਫੜ ਨਹੀਂ ਹੋਇਆ। ਕਿਸੇ ਕੋਲੋਂ ਘੁਟਾਲਾ ਕਰਿਆ ਹੁੰਦਾ ਜੇ 100 100 200 200 ਕਰੋੜ ਦਾ ਦੱਸਦੇ ਨੇ, ਇਹ 1 ਰੁਪਈਆ ਨਹੀਂ ਕਿਸੇ ਕੋਲ ਫੜਿਆ। ਦੱਸੋ ਕਿੱਥੇ ਪੈਸੇ ਕਿੱਥੇ ਗਏ ਨੇ ਉਹ?
ਇੱਥੇ ਪ੍ਰਦਰਸ਼ਨ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਦੋ ਐਮਐਲਏਜ਼ ਵੀ ਮੌਜੂਦ ਨੇ, ਇੱਕ ਹਲਕਾ ਗਿੱਲ ਤੋਂ, ਇੱਕ ਹਲਕਾ ਸਮਰਾਲੇ ਤੋਂ। ਇਹਨਾਂ ਦਾ ਸਭ ਤੋਂ ਪਹਿਲਾਂ ਇਹਨਾਂ ਨੂੰ ਇਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਿੰਘ ਸਾਹਿਬ, ਹੁਣ ਅੱਜ ਇਕੱਠ ਹੋਇਆ ਪਿਆ ਹੈ, ਇਹ ਇਕੱਠ ਕਰਾਉਣ ਦੇ ਪਿੱਛੇ ਤੁਹਾਨੂੰ ਲੱਗਦਾ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੇਖਦੇ ਹੋਏ ਵੀ ਇਕੱਠ ਕੀਤਾ ਗਿਆ ਹੈ ਕਿ ਪਿਆਰ ਸਿਰਫ ਅਰਵਿੰਦ ਕੇਜਰੀਵਾਲ ਹੋਣਾਂ ਵਾਸਤੇ ਹੈ?
ਦੇਖੋ, ਜੇ ਜਿਹੜੀ BJP ਸਰਕਾਰ ਆ, ਮੋਦੀ ਸਰਕਾਰ ਆ, ਇਹ ਬਿਲਕੁਲ ਜੋ ਭਾਰਤ ਵਾਸਤੇ, ਪੰਜਾਬ ਵਾਸਤੇ ਅਸੀਂ ਚੰਗੇ ਕੰਮ ਅਰਵਿੰਦ ਕੇਜਰੀਵਾਲ ਸਾਹਿਬ ਕਰ ਰਹੇ ਨੇ, ਉਹ ਜਿੰਨੇ ਵੀ ਚੰਗੇ ਕੰਮ ਕਰਨ ਵਾਲੇ ਨੇ, ਸੰਜੇ ਸਿੰਘ ਜੀ ਹੋ ਗਏ, ਆਪਣੇ ਡਾਕਟਰ ਜੈਨ ਜੀ ਹੋ ਗਏ, ਸਤਿੰਦਰ ਜੈਨ ਜੀ ਹੋ ਗਏ, ਉਹਨਾਂ ਨੇ ਕਿੰਨੇ ਮੁਹੱਲਾ ਕਲੀਨਿਕ ਬਣਾਏ ਨੇ। ਜਾਣੀ ਕਹਿਣ ਦਾ ਜਿਹੜਾ ਭਾਰਤ ਨੂੰ ਬਚਾਉਣ ਦੀ ਗੱਲ ਕਰਦਾ ਉਹਨਾਂ ਨੂੰ ਇਹ ਫੜ ਫੜ ਕੇ ਅੰਦਰ ਠੋਕ ਰਹੇ ਨੇ। ਆਹ ਜਿਹੜੀਆਂ ਚੋਣਾਂ ਨੇ, ਇਹਨੇ ਬੜਾ ਮਤਲਬ ਕਹਿੰਦੇ ਹੁੰਦੇ ਨੇ ਬਹੁਤ ਗਲਤ ਜਗ੍ਹਾ ਤੇ ਹੱਥ ਪਾ ਲਿਆ ਇਹਨਾਂ ਨੇ। ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਸਾਡੇ ਕੌਮੀ ਪ੍ਰਧਾਨ ਨੂੰ, ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇਹਨਾਂ ਨੇ ਕਰਿਆ। ਪਰ ਲੋਕਾਂ ਨੇ, ਭਾਰਤ ਦੇ ਲੋਕ ਬੜੇ ਸਿਆਣੇ ਨੇ, ਇਹਨਾਂ ਨੇ ਹੁਣ ਇਹਨੂੰ ਖੂੰਜੇ ਲਾ ਕੇ ਰੱਖ ਦੇਣਗੇ। ਭਾਜਪਾ ਨੂੰ ਪਤਾ ਲੱਗ ਜੂ ਵੀ ਅਸੀਂ ਕਿਵੇਂ ਹੱਥ ਪਾਇਆ ਇਹਨਾਂ ਨੂੰ।
ਹਾਈ ਕੋਰਟ ਵਿੱਚ ਜਦੋਂ ਬੀਤੀ ਦਿਨ ਇਸ ਗੱਲ ਦੀ ਸੁਣਵਾਈ ਹੋ ਰਹੀ ਹੁੰਦੀ ਹੈ ਇਸ ਮਾਮਲੇ ਦੀ, ਅਰਵਿੰਦ ਕੇਜਰੀਵਾਲ ਹੋਣਾਂ ਦੇ ਲੀਗਲ ਟੀਮ ਵੱਲੋਂ ਇੱਕ ਯਾਚਿਕਾ ਪਾਈ ਜਾਂਦੀ ਹੈ ਕਿ ਮੈਂ ਈਡੀ ਦੇ ਸਾਹਮਣੇ ਤਾਂ ਪੇਸ਼ ਹੋਵਾਂਗਾ ਜੇ ਈਡੀ ਮੈਨੂੰ ਗ੍ਰਿਫਤਾਰ ਨਾ ਕਰੇਗੀ, ਮੈਨੂੰ ਇਮਿਊਨਿਟੀ ਮਿਲੇਗੀ।
ਆਮ ਲੋਕਾਂ 'ਚ ਇਹ ਵੀ ਗੱਲ ਚੱਲਦੀ ਪਈ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਪਤਾ ਸੀ ਕਿ ਮੈਂ ਗ੍ਰਿਫਤਾਰ ਹੋ ਸਕਦਾ, ਤਾਂ ਉਹਨਾਂ ਨੇ ਯਾਚਿਕਾ ਪਾਈ ਹੈ।
ਨਹੀਂ, ਦੇਖੋ, ਜਿਹੜਾ ਹਰ ਕੋਈ ਵੀ ਬੰਦਾ ਤਾਂ ਮੁੱਖ ਮੰਤਰੀ ਸਾਹਿਬ ਨੇ ਕੋਈ ਵੀ ਬੰਦਾ ਜਾਊਗਾ ਅਦਾਲਤ ਵਿੱਚ ਜਾਊਗਾ, ਅਦਾਲਤ ਤੇ ਸਾਨੂੰ ਵੀ ਪੂਰਾ ਭਰੋਸਾ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਭਰੋਸਾ ਵੀ ਜੋ ਅਦਾਲਤ ਕਰੂਗੀ ਬਿਲਕੁਲ ਸਹੀ ਕਰੂਗੀ। ਪਰ ਇਹ ਇਹਨਾਂ ਨੇ ਆਪਦਾ ਜਿਹੜਾ ਧੱਕਾ ਜਾਰੀ ਕੀਤਾ ਹੋਇਆ ਵਾ, ਦੇਖੋ ਤੁਸੀਂ ਜ਼ਮਾਨਤ ਤੱਕ ਨਹੀਂ ਹੋ ਰਹੀ ਹੈਗੀ, ਆਪਣੇ ਸਤਿੰਦਰ ਜੈਨ ਦੀ ਨਹੀਂ ਹੋਈ, ਸੰਜੇ ਸਿੰਘ ਦੀ ਨਹੀਂ, ਮਨੀਸ਼ ਸਿਸੋਦੀਆ ਦੀ ਨਹੀਂ ਹੋਈ, ਕਿੰਨੇ ਕੋ ਕਿੱਡੇ ਕੁ ਬੜੇ ਉਹ ਮਤਲਬ ਉਹਨਾਂ ਨੇ ਇਹੋ ਜਿਹਾ ਗੁਨਾਹ ਕਰਤਾ ਜਿਹੜਾ ਵੀ ਉਹਨਾਂ ਨੂੰ ਫੜ ਫੜ ਕੇ ਅੰਦਰ ਠੋਕੀ ਜਾਂਦੇ ਨੇ। ਜਿਹੜੇ ਚੰਗੇ ਕੰਮ ਕਰਦੇ ਆ ਉਹਨਾਂ ਨੂੰ ਨੇ ਅੰਦਰ ਕਰਨਾ ਹੀ ਕਰਨਾ, ਪਰ ਲੋਕ ਬੜੇ ਸਿਆਣੇ ਨੇ, ਇਹਨਾਂ ਨੂੰ ਇਸ ਦੀਆਂ ਜਿਹੜੀ ਲੋਕ ਸਭਾ ਦੀਆਂ ਚੋਣਾਂ 'ਚ ਹੁਣ ਸਬਕ ਸਿਖਾ ਦੇਣਗੇ ਸਾਰੇ।
ਹੁਣ ਲੱਗਦਾ ਲੋਕ ਸਭਾ ਚੋਣਾਂ ਕਰਕੇ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕੰਮ ਕਰਿਆ ਗਿਆ।
ਭਾਰਤੀ ਜਨਤਾ ਪਾਰਟੀ ਨੂੰ ਇਹ ਲੱਗ ਰਿਹਾ ਵੀ ਅਸੀਂ ਇਹਨਾਂ ਨੂੰ ਅੰਦਰ ਕਰਨ ਦੇ ਨਾਲ ਬੜੀ ਸਾਡੀ ਬਹੁਮਤ ਆ ਜਾਊਗੀ ਇਹ, ਪਰ ਹੁਣ ਲੋਕ ਜਿਹੜੇ ਬੜੇ ਸਿਆਣੇ ਨੇ, ਪੰਜਾਬ ਦੇ ਲੋਕਾਂ ਤੋਂ ਤੁਹਾਨੂੰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਦੀਆਂ 13 ਦੀਆਂ 13 ਜਿਹੜੀਆਂ ਸੀਟਾਂ ਨੇ, 13-0 ਹੋਣਾ ਉਹਨਾਂ ਨੂੰ ਖੁਦ ਵੀ ਪਤਾ ਵਾ। ਜੋ ਮਰਜ਼ੀ ਉਹ ਜਿਹਨੂੰ ਮਰ ਕੇ ਅੰਦਰ ਕਰੀ ਜਾਣ, ਜਿਹੜੇ ਅਸੀਂ ਅਰਵਿੰਦ ਕੇਜਰੀਵਾਲ ਦੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਿਪਾਹੀ ਆ, ਅਸੀਂ ਡਟ ਕੇ ਲੋਕਾਂ ਦੀ ਸੇਵਾ ਕਰਦੇ ਰਵਾਂਗੇ।
ਤੁਸੀਂ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਲੋਕਾਂ ਵਿੱਚ ਕਾਫੀ ਚਰਚਾ ਉੱਠਦੀ ਪਈ ਹੈ ਕਿ ਆਮ ਆਦਮੀ ਪਾਰਟੀ ਕੋਲ ਆਮ ਲੋਕ ਨਹੀਂ ਹੈਗੇ, ਇਸ ਕਰਕੇ ਐਮਐਲਏਜ਼ ਨੂੰ ਹੀ ਐਮਪੀ ਦੀ ਟਿਕਟ ਦਿੱਤੀ ਜਾ ਰਹੀ ਹੈ।
ਜਿਹੜੀਆਂ ਦੂਜੀਆਂ ਪਾਰਟੀਆਂ ਦੇ ਉਹਨਾਂ ਕੋਲੇ ਕੀ ਮੁੱਦਾ, ਉਹਨਾਂ ਕੋਲੇ ਕੋਈ ਗੱਲ ਕਹਿਣ ਨੂੰ ਹੈ ਨਹੀਂ ਗੀ। ਸਾਡੇ ਜਿਹੜੇ ਮੰਤਰੀ ਸਾਹਿਬ ਨੇ ਉਹ ਬਿਲਕੁਲ ਇਮਾਨਦਾਰ ਬੰਦੇ ਨੇ, ਪੂਰੇ ਵਧੀਆ ਬੰਦੇ ਨੇ, ਉਹਨਾਂ ਨੂੰ ਲਾ ਤਾਂ ਮੂਹਰੇ ਪਾਰਟੀ ਦਾ ਜੋ ਹੁਕਮ ਅਗਲੇ ਮੰਨਣਾ ਹੀ ਆ, ਜਿਹਨੂੰ ਮਰਜ਼ੀ ਪਾਰਟੀ ਦੇ ਸਕਦੀ ਆ। ਇਹ ਤਾਂ ਉਹਨਾਂ ਦੀ ਕਹਿਣ ਦੀਆਂ ਗੱਲਾਂ ਨੇ ਕਿ ਨਾ ਵੀ ਇਹਨਾਂ ਨੂੰ ਬੰਦਾ ਨਹੀਂ ਲੱਭਿਆ, ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭੇ। ਇਹ ਤਾਂ ਲੋਕ ਦੱਸ ਦੇਣਗੇ ਵੀ ਇਹਨਾਂ ਨੂੰ ਬੰਦਾ ਹੀ ਲੱਭਿਆ ਜਾਂ ਕਿਵੇਂ, ਇਹਨਾਂ ਦਾ ਸਾਰੇ ਜਿੱਤ ਪ੍ਰਾਪਤ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਹੁਣ ਜੇ ਅਰਵਿੰਦ ਕੇਜਰੀਵਾਲ ਹੋਣਾ ਦੀ ਸੁਪਰੀਮ ਕੋਰਟ ਵਿਖੇ ਅੱਜ ਸੁਣਵਾਈ ਹੈ, ਜੇ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਦੀ ਫੇਵਰ ਵਿੱਚ ਫੈਸਲਾ ਨਹੀਂ ਜਾਂਦਾ, ਅਰਵਿੰਦ ਕੇਜਰੀਵਾਲ ਹੀ ਰਹਿਣਗੇ ਦਿੱਲੀ ਦੇ ਮੁੱਖ ਮੰਤਰੀ?
ਦੇਖੋ, ਉਹਨਾਂ ਨੇ ਪਹਿਲਾਂ ਵੀ ਕਿਹਾ ਵੀ ਜਿਹੜੀ ਸਰਕਾਰ ਆ ਫਿਰ ਦਿੱਲੀ ਸਰਕਾਰ ਜੇਲ੍ਹ 'ਚੋਂ ਚੱਲੂਗੀ। ਉਹ ਸਾਰੀ ਸਾਰੀ ਦੁਨੀਆ ਜਿਹੜੀ 3 ਵਾਰ ਮੁੱਖ ਮੰਤਰੀ ਬਣ ਚੁੱਕੇ ਨੇ ਅਰਵਿੰਦ ਕੇਜਰੀਵਾਲ, ਲੋਕਾਂ ਜਿਹੜੇ ਦਿੱਲੀ ਦੇ ਲੋਕ ਨੇ ਉਹ ਸਾਰੇ ਅਰਵਿੰਦ ਕੇਜਰੀਵਾਲ ਸਾਹਿਬ ਨਾਲ।
ਸ਼ਰਾਬ ਨੀਤੀ ਨੂੰ ਲੈ ਕੇ ਇੱਕ ਗੱਲ ਆ ਵੀ ਉੱਠਦੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਮੀਡੀਆ ਰਿਪੋਰਟ 'ਚ ਦਾਅਵਾ ਕੀਤਾ ਗਿਆ, ਆਮ ਆਦਮੀ ਪਾਰਟੀ ਵੱਲੋਂ 100 ਕਰੋੜ ਰੁਪਏ ਲਏ ਗਏ ਨੇ ਕਿ ਵੱਡੇ ਸ਼ਰਾਬ ਦੇ ਕਾਰੋਬਾਰੀਆਂ ਨੂੰ ਲਾਇਸੈਂਸ ਦੇਣ ਵਾਸਤੇ। ਕਿ ਦੇਖੋ, ਸ਼ਰਾਬ ਨੀਤੀ ਵਾਸਤੇ 25 ਲੱਖ ਰੁਪਏ ਦਾ ਜਿਹੜਾ ਲਾਇਸੈਂਸ ਜਾਂਦਾ ਸੀਗਾ, ਉਸ ਨੂੰ ਵਧਾ ਕੇ 5 ਕਰੋੜ ਕਰ ਦਿੱਤਾ ਗਿਆ। ਲੋਕ ਕਹਿੰਦੇ ਨੇ ਕਿ ਵੱਡੇ ਮਾਫੀਆ ਨੂੰ ਖਤਮ ਕਰਨ ਲਈ ਆਈ ਸੀ ਨੀਤੀ, ਪਰ ਜੇ ਲਾਇਸੈਂਸ ਫੀਸ ਵਧਾਤੀ ਛੋਟੇ ਕਾਰੋਬਾਰੀਆਂ ਨੂੰ ਤਾਂ ਪੈਸਾ ਪਹੁੰਚ ਉਹਨਾਂ ਕੋਲ ਇੱਦਾਂ ਪੈਸਾ ਕਿਵੇਂ ਇਕੱਠਾ ਹੋਵੇਗਾ ਐਡਾ?
ਇਹਨਾਂ ਦੀ ਮੰਨਦੇ ਵੀ ਤੁਸੀਂ 100 ਕਰੋੜ ਰੁਪਏ ਦਾ ਹੋਇਆ, ਹਜ਼ਾਰਾਂ ਕਰੋੜ ਪੈਸੇ ਫੜੇ ਗਏ ਨੇ ਕਿਸੇ ਤੋਂ? 1 ਰੁਪਈਆ ਵੀ ਕਿਸੇ ਕੋਲ ਫੜ ਹੋਇਆ? ਜੇ ਬੰਦੇ ਨੇ ਕੋਈ ਘੁਟਾਲਾ ਕਰਿਆ, ਮੰਨ ਲਓ ਕੋਈ ਵੀ ਘੁਟਾਲਾ ਕਰਦਾ ਤਾਂ ਪੈਸੇ ਤਾਂ ਫੜੇ ਜਾਂਦੇ ਨੇ ਕਿ ਨਾ?
ਉਸੀ ਮਸਲੇ 'ਚ ਗੱਲਬਾਤ ਉਹ ਚੱਲਦੀ ਪਈ ਹੈ।
ਦੱਸੋ ਕਿਹਦੇ ਕੋਲ 1 ਰੁਪਈਆ ਫੜ ਹੋਇਆ? ਇਹ ਜਿਵੇਂ ਮਰਜ਼ੀ ਆਪਦੇ ਕਾਗਜ਼ਾਂ 'ਚ ਕਰੀ ਜਾਣਾ, 100 ਘਟੋਲ ਦਾ ਹੋ ਗਿਆ, 200 ਦਾ ਘਟੋਲਾ, 1 ਰੁਪਈਆ ਦਾ ਘੁਟਾਲਾ ਨਹੀਂ ਹੋਇਆ ਹੈਗਾ। ਅਦਾਲਤਾਂ ਦੇ ਦੇਖੋ ਤੁਹਾਡੇ ਸਾਹਮਣੇ ਜਦੋਂ ਵੀ ਆਉਣਾ ਅਦਾਲਤਾਂ ਨੇ ਤੇ ਹੱਕ 'ਚ ਕੇਜਰੀਵਾਲ ਸਾਹਿਬ ਦੇ ਫੈਸਲਾ ਹੋਣਾ।
ਜਿਹੜਾ ਲਾਇਸੈਂਸ ਦੀ ਮੈਂ ਗੱਲ ਕੀਤੀ, ਤੁਹਾਨੂੰ ਲੱਗਦਾ ਫੈਸਲਾ ਠੀਕ ਸੀ 25 ਲੱਖ ਰੁਪਏ ਦੀ ਲਾਇਸੈਂਸ ਫੀਸ ਨੂੰ 5 ਕਰੋੜ ਤੱਕ ਕਰ ਦੇਣਾ?
ਦੇਖੋ, ਜਿਹੜੀਆਂ ਆਪਦੀਆਂ ਸਰਕਾਰਾਂ ਨੇ ਉਹਨਾਂ ਨੇ ਆਪਦੇ ਲੋਕ ਹਿੱਤ ਫੈਸਲੇ ਲੈਣੇ ਹੁੰਦੇ ਨੇ। ਇਹ ਨਹੀਂ ਹੈਗਾ ਵੀ ਮਤਲਬ ਜਿਹੜੀ ਪਾਲਿਸੀ ਜਦੋਂ ਸਰਕਾਰ ਆਉਂਦੀ ਆ ਉਹ ਦੇਖਦੀ ਆ ਵੀ ਜਿਹੜਾ ਆਪਾਂ ਨੂੰ ਮਾਲੀਆ ਇਕੱਠਾ ਕਿਵੇਂ ਹੋਣਾ, ਸਾਰਾ ਕਿਵੇਂ ਸਰਕਾਰ ਕਿਵੇਂ ਚੱਲਣੀ ਆ, ਉਹਨਾਂ ਨੇ ਕੋਈ ਨਜਾਇਜ਼ ਥੋੜੀ ਕਰਿਆ। ਉਦੋਂ ਪਹਿਲਾਂ ਵੀ ਤਾਂ ਸਰਕਾਰਾਂ ਚੱਲਦੀਆਂ ਸੀ, ਜੋ ਇਹਨਾਂ ਨੇ ਆਪਦਾ ਬਿਲਕੁਲ ਸਹੀ ਕੀਤਾ ਜੋ ਕੀਤਾ।
ਪਾਲਿਸੀ ਵਾਪਸ ਲੈਣ ਪਿੱਛੇ ਵਜ੍ਹਾ, ਪਾਲਿਸੀ ਵਾਪਸ ਵੀ ਲੈ ਲਈ ਗਈ ਫਿਰ?
ਵਾਪਸ ਲੈ ਲਈ, ਫਿਰ ਲਾਗੂ ਤਾਂ ਕਰੀਏ ਕਿ ਨਾ ਆਪਾਂ ਨੇ। ਜੇ ਉੱਥੇ ਦਿੱਲੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਸ਼ਰਾਬ ਬਿਲਕੁਲ ਸਸਤੀ ਸੀ, ਉਹ ਘਟੀਆ ਸੀਗਾ ਜਾਂ ਉਹ ਬਿਲਕੁਲ ਸਹੀ ਫੈਸਲਾ ਸੀਗਾ ਉਹ? ਇਹਨਾਂ ਨੇ ਤਾਂ ਜਿਹੜੀ ਆਪਦਾ ਜੋ ਵੀ ਕਰਨਾ, 1 ਰੁਪਈਆ ਇਹਨਾਂ ਕੋਲ ਫੜ ਨਹੀਂ ਹੋਇਆ। ਕਿਸੇ ਕੋਲੋਂ ਘੁਟਾਲਾ ਕਰਿਆ ਹੁੰਦਾ ਜੇ 100 100 200 200 ਕਰੋੜ ਦਾ ਦੱਸਦੇ ਨੇ, ਇਹ 1 ਰੁਪਈਆ ਨਹੀਂ ਕਿਸੇ ਕੋਲ ਫੜਿਆ। ਦੱਸੋ ਕਿੱਥੇ ਪੈਸੇ ਕਿੱਥੇ ਗਏ ਨੇ ਉਹ? ਅਦਾਲਤ ਨੂੰ ਤਾਂ ਦੱਸਣਾ ਪਊਗਾ ਕਿ ਨਾ ਵੀ ਇੰਨੇ 100 ਕਰੋੜ ਦਾ ਤੇ ਆਹ ਪਿਆ ਜੀ, ਕਿਹਦੇ ਖਾਤੇ 'ਚ ਪੈਸੇ ਪਏ ਨੇ ਉਹ? 1 ਰੁਪਈਆ ਨਹੀਂ ਦਿਖਾ ਸਕਣਾ ਹੈਗਾ ਇਹ। ਅਦਾਲਤ 'ਚੋਂ ਬਿਲਕੁਲ ਅਰਵਿੰਦ ਕੇਜਰੀਵਾਲ ਸਾਹਿਬ ਬਰੀ ਜਾਣਗੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਹਲਕਾ ਗਿੱਲ ਦੇ ਐਮਐਲਏ, ਇਹਨਾਂ ਦਾ ਕਹਿਣਾ ਅਰਵਿੰਦ ਕੇਜਰੀਵਾਲ ਹੋਣੀ ਬਿਲਕੁਲ ਸਹੀ ਤਰੀਕੇ ਨਾਲ ਬਰੀ ਹੋ ਜਾਣਗੇ ਸਰਕਾਰ ਵੱਲੋਂ। ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਦੀ ਜਿਹੜੀ ਗੱਲਬਾਤ ਹੈਗੀ ਹੈ, ਜਿਹੜੇ ਇਹਨਾਂ ਦੇ ਵਿਚਾਰ ਨੇ, ਉਹ ਵਿਚਾਰ ਅਦਾਲਤ ਦੇ ਵਿਚਾਰ ਨਾਲ ਮੇਲ ਖਾਂਦੇ ਨੇ ਜਾਂ ਨਹੀਂ। ਤੁਸੀਂ ਵੇਖ ਰਹੇ ਹੋ punjab x news, ਮੈਂ ਰਿਸ਼ਭ ਚਾਵਲਾ, ਕੈਮਰਾ ਦੇ ਪਿੱਛੇ ਨੇ ਸੋਨੂ ਚਟਾਲਾ ਮੋਹਾਲੀ ਤੋਂ।